ਬਹੁਤ ਵਧੀਆ ਆਨੰਦ ਆ ਜੀ। ਜਿਹੜੇ ਸਰੀਰਕ ਰੋਗ ਹੈਗੇ ਆ, ਉਹਨਾਂ ਦੇ ਨਿਵਾਰਨ ਦੇ ਲਈ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਦਵਾਖਾਨੇ ਚਲਾਏ ਸੀ ਤੇ ਇਹ ਗੁਰੂ ਦੇ ਸਿੱਖਾਂ ਨੇ ਉਸੇ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਇੱਥੇ ਜਿਹੜੇ ਇਹ ਦਵਾਵਾਂ ਦੇ ਵੀ ਪ੍ਰਬੰਧ ਕੀਤੇ ਹੋਏ ਆ ਤੇ ਸੰਗਤਾਂ ਨੂੰ ਕੋਈ ਜੇ ਸਰੀਰਕ ਤੌਰ ਤੇ ਕੋਈ ਦੁੱਖ ਤਕਲੀਫ ਹੈਗੀ ਆ ਤੇ ਉਹ ਸੰਗਤਾਂ ਇੱਥੇ ਫ੍ਰੀ ਦੇ ਵਿੱਚ ਸੇਵਾ ਦੇ ਵਿੱਚ ਆਪਣੇ ਜਿਹੜੇ ਹੈਗੇ ਆ ਸਰੀਰਕ ਰੋਗ ਵੀ ਉਹ ਦੂਰ ਹੋ ਰਹੇ ਆ।
ਇਹ ਜੇ ਤੁਸੀਂ ਕੰਮ ਕਰ ਰਹੇ ਹੋ, ਬਹੁਤ ਹੀ ਵਧੀਆ ਹੈ। ਲੋਕਾਂ ਨੂੰ ਆਪਣੇ ਆਪ ਦਾ ਪਤਾ ਨਹੀਂ ਹੁੰਦਾ, ਹੁਣ ਟੈਸਟ ਕਰਾ ਕੇ ਪਤਾ ਲੱਗ ਜਾਂਦਾ ਜੀ। ਇਹ ਗੁਰੂ ਮਹਾਰਾਜ ਦਾ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ।
ਬਾਬਾ ਜੀ, ਬਹੁਤ ਵਧੀਆ ਚੜ੍ਹਦੀ ਕਲਾ ਜੀ। ਜਿੱਦਾਂ ਕਿਸੇ ਨੂੰ ਸਿੰਘ ਨੂੰ ਜਾਂ ਕਿਸੇ ਨੂੰ ਕੋਈ ਮਾੜਾ ਢਿੱਲਾ ਮੱਠਾ ਹੁੰਦਾ ਆ, ਆਣ ਕੇ ਜ਼ਰੂਰ ਦਵਾਈ ਲੈ ਸਕਦਾ ਜੀ।
ਇੱਥੇ ਗੁਰੂ ਮਹਾਰਾਜ ਦਾ ਘਰ ਆ, ਇੱਥੇ ਤਾਂ ਪਰਵਾਹ ਹੀ ਕੋਈ ਨਹੀਂ।
ਅੱਜ ਕਿਵੇਂ ਲੱਗਿਆ ਉਪਰਾਲਾ, ਕਿੱਦਾਂ ਲੱਗਿਆ ਜਿਵੇਂ ਦਵਾਈਆਂ ਦਾ ਕੈਂਪ ਇੱਥੇ ਲਗਾਇਆ ਗਿਆ ਸਿੱਖ ਆਫ ਅਮਰੀਕਾ ਵੱਲੋਂ?
ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਜਿੱਦਣ ਦਾ ਆਇਆ ਵਾਂ, ਕੋਈ ਦਵਾਈਆਂ ਦੇ ਕੈਂਪ ਲਾਇਆ ਹੈ, ਕੋਈ ਲੱਤਾਂ ਬਾਹਾਂ ਮਾਲਸ਼ ਕਰ ਰਿਹਾ, ਸੰਗਤ ਦੀ ਸੇਵਾ ਕਰਦੇ ਜੇ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਤੁਹਾਡੇ ਕੈਂਪ ਦੀ ਬਹੁਤ ਹੀ ਖੁਸ਼ੀ ਹੋਈ ਹੈ। ਮੈਂ ਥੋੜਾ ਜਿਹਾ ਅੱਗੇ ਚੱਲਦਾ ਵਾਂ। ਅਸੀਂ ਸੰਗਤ ਦੀ ਸੇਵਾ ਵਾਸਤੇ ਇੱਥੇ ਆਏ ਆ, ਸੰਗਤ ਦੀ ਸੇਵਾ ਕਰਨ ਵਾਸਤੇ ਅਸੀਂ ਆਏ ਆ ਗੁਰੂ ਪਿਆਰਿਓ।
ਆ ਜਿਹੜਾ ਨਾ ਦਵਾਈ ਦਾ ਕੰਮ ਕਰਦੇ ਆ ਜੀ, ਇਹ ਤੇ ਬਹੁਤ ਵੱਡਾ ਪਰਉਪਕਾਰ ਆ ਜੀ, ਕਿਉਂਕਿ ਹਰ ਬੰਦੇ ਨੂੰ, ਕਿਸੇ ਨੂੰ ਬੀਪੀ ਆ, ਕਿਸੇ ਨੂੰ ਦਰਦ ਆ, ਕਿਸੇ ਨੂੰ ਪੀੜ ਆ, ਕਿਸੇ ਨੂੰ ਕੁਛ ਆ, ਇੱਥੇ ਦਵਾਈ ਹੋਰ ਕਿਤੇ ਮਿਲਦੀ ਨਹੀਂ। ਇਹਨਾਂ ਦਾ ਬਹੁਤ ਵੱਡਾ ਪਰਉਪਕਾਰ ਆ, ਬਹੁਤ ਪਰਉਪਕਾਰ ਇਹਨਾਂ ਦਾ।
ਜਿੰਨੇ ਵੀ ਇਸ ਧਰਤੀ ਤੇ ਲੰਗਰ ਲੱਗੇ ਹੋਏ ਨੇ, ਉਹ ਪਰਉਪਕਾਰੀ ਜੀ ਨੇ ਜਿਹੜੇ ਲੰਗਰ ਲਾਉਂਦੇ ਨੇ। ਹਾਂਜੀ, ਆਈਆਂ ਸੰਗਤਾਂ ਨੂੰ ਸਾਂਭਦੇ ਨੇ। ਨਹੀਂ ਇੱਥੇ ਕੋਈ ਸਾਡੇ ਤੇ ਕੋਈ ਇੰਨੀ ਸੰਗਤ ਤਾਂ ਸਾਂਭੀ ਨਹੀਂ ਜਾਣੀ ਸ਼੍ਰੋਮਣੀ ਕਮੇਟੀ ਦੇ।
ਕੋਈ ਦਵਾਈਆਂ ਦੇ ਲੰਗਰ ਲਗਾ ਰਿਹਾ, ਕੋਈ ਭੋਜਨ ਦੇ ਲੰਗਰ ਲਗਾ ਰਿਹਾ। ਉਹ ਇਸੇ ਤਰ੍ਹਾਂ ਹੁਣ ਸਿੱਖ ਆਫ ਅਮਰੀਕਾ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਦਵਾਈਆਂ ਦਾ ਲੰਗਰ ਲਗਾਇਆ ਗਿਆ, ਜਿਹੜਾ ਵੀ ਅੱਜ ਕੱਲ੍ਹ ਇੱਕ ਜ਼ਰੂਰਤ ਬਣ ਚੁੱਕਾ ਜੀ। ਇਹ ਵੀ ਇੱਕ ਲੰਗਰ ਜ਼ਰੂਰੀ ਹੈਗਾ, ਕਿਉਂਕਿ ਕਿਸੇ ਨੂੰ ਕੋਈ ਸਿਰ ਦੁਖਦਾ, ਕਿਸੇ ਦਾ ਕੋਈ ਛੋਟੀ ਮੋਟੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਇੱਕ ਇੱਕ ਟੌਨਿਕ ਦਾ ਕੰਮ ਕਰਦਾ ਜਦੋਂ ਇਸ ਤਰ੍ਹਾਂ ਦਾ ਲੰਗਰ ਲੱਗਦਾ।
ਸਿੱਖਸ ਆਫ਼ ਅਮਰੀਕਾ ਵੱਲੋਂ ਜਿਹੜੇ ਲੰਗਰ ਲਗਾਇਆ ਗਿਆ ਦਵਾਈਆਂ ਦਾ, ਇਹ ਬਹੁਤ ਹੀ ਵਧੀਆ ਉਪਰਾਲਾ, ਕਿਉਂਕਿ ਪਤਾ ਨਹੀਂ ਕਦੋਂ ਕਿਸੇ ਸੰਗਤ ਨੂੰ ਤਕਲੀਫ ਉੱਠ ਜੇ ਕਿਸੇ ਕਿਸਮ ਦੀ ਤੇ ਉਹਦਾ ਮੈਡੀਕਲ ਹੋ ਸਕਦਾ।
ਕੱਲ੍ਹ ਤੋਂ ਅੱਜ ਦੇ ਵਿੱਚ ਹਜ਼ਾਰਾਂ ਪੇਸ਼ੈਂਟ ਆ ਚੁੱਕੇ ਆ, ਜਿਨ੍ਹਾਂ ਨੂੰ ਅਸੀਂ ਫ੍ਰੀ ਆਫ ਕਾਸਟ ਦਵਾਈਆਂ ਦੇ ਰਹੇ ਹਾਂ।
ਕਿ ਸੰਗਤਾਂ ਇੱਥੇ ਬੜੀਆਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ ਔਰ ਪੂਰਾ ਪੂਰਾ ਰਸ਼ ਹੈਗਾ ਇਸ ਟਾਈਮ। ਸਿੱਖ ਆਫ ਅਮਰੀਕਾ ਨੇ ਬੜੇ ਅੱਛੇ ਉਪਰਾਲੇ ਚੰਗੇ ਕੀਤੇ ਹੈਗੇ ਨੇ।
ਔਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਆਪਣੇ ਸਿੱਖ ਆਫ ਅਮਰੀਕਾ ਦੀ ਕਿ ਜਿੱਥੇ ਕਿ Anandpur Sahib ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈਗਾ ਵੈ। ਦੂਜਾ ਦਿਨ ਹੈਗਾ ਵਾ, ਦੇਖਿਆ ਜਾਵੇ ਕਿਤੇ ਨਾ ਕਿਤੇ ਜਾ ਕੇ ਕੱਲ ਪਹਿਲਾ ਦਿਨ ਸੀ, ਅੱਜ ਦੂਜਾ ਦਿਨ ਹੈਗਾ ਵੈ ਔਰ ਦਵਾਈ ਦਾ ਵੀ ਬੜਾ ਅਰੇਂਜਮੈਂਟ ਕੀਤਾ ਗਿਆ ਹੈਗਾ ਵਾ ਆਪਣੇ ਸਿੱਖ ਆਫ ਅਮਰੀਕਾ ਵੱਲੋਂ। ਜਿਹੜੇ ਇੱਥੇ ਜਿਹੜੀ ਡਾਕਟਰ ਦੀ ਟੀਮ ਜਿਹੜੀ ਇੱਥੇ ਬੈਠੀ ਹੋਈ ਹੈ, ਉਹ ਵੀ ਲਗਾਤਾਰ ਆਪਣਾ ਬੜੀ ਅੱਛੀ ਸੇਵਾ ਨਿਭਾਉਂਦੇ ਪਏ ਹੈਗੇ ਨੇ। ਔਰ ਇੱਥੇ ਕਾਫੀ ਮਰੀਜ਼ ਆਏ ਹੋਣ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਕਿੱਥੇ ਕਿੰਨੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਆਪਣਾ ਅੰਕਲ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ? ਕੀ ਕਹਿਣਾ ਚਾਹੋਗੇ ਜੀ?
ਮੇਰੇ ਖਾਲਸਾ ਵਾਹਿਗੁਰੂ ਜੀ ਫਤਿਹ ਇਹ ਜੇ ਤੁਸੀਂ ਕੰਮ ਕਰ ਰਹੇ ਹੋ ਬਹੁਤ ਹੀ ਵਧੀਆ ਹੈ।
ਜੀ।
ਲੋਕਾਂ ਨੂੰ ਆਪਣੇ ਆਪ ਦਾ ਪਤਾ ਨਹੀਂ ਹੁੰਦਾ, ਹੁਣ ਟੈਸਟ ਕਰਾ ਕੇ ਪਤਾ ਲੱਗ ਜਾਂਦਾ ਜੀ। ਇਹ ਗੁਰੂ ਮਹਾਰਾਜ ਦਾ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਅੱਖਰਾਂ ਤੋਂ ਬਾਹਰ ਹੈ, ਕਹੇ ਨਹੀਂ ਜਾਂਦੀ ਗੱਲ
ਜੀ। ਜੀ। ਤੇ ਕਿਵੇਂ ਅੱਜ ਮੈਡੀਕਲ ਕੈਂਪ ਵੀ ਲਗਾਇਆ ਅੱਜ ਤੁਸੀਂ?
ਹਾਂ, ਲੱਗਿਆ ਮੈਡੀਕਲ ਤੇ ਬੋਲ ਰਹੇ ਹਾਂ ਜੀ, ਕੈਂਪ ਲਗਾਇਆ ਵਾ, ਬਹੁਤ ਲੋਕ ਦਵਾਈਆਂ ਲੈ ਰਹੇ ਹੈ ਔਰ ਬਹੁਤ ਸ਼ੁਕਰ ਕਰ ਸ਼ੁਕਰਗੁਜ਼ਾਰਾ ਕਰਦੇ ਇਹਨਾਂ ਦਾ ਆਪਦਾ ਜੀ। ਪਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ।
ਔਰ ਬਾਬਾ ਜੀ ਨੇ ਕਿਹਾ ਹੈਗਾ ਇਹਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ ਕਿ ਲਗਾਤਾਰ ਜਿੱਥੇ ਸਿੱਖ ਆਫ ਅਮਰੀਕਾ ਬੜੇ ਅੱਛੇ ਕੰਮ ਕਰਦੇ, ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹੈਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਲੱਗਦਾ ਜੀ ਬਾਈ ਜੀ ਅੱਜ ਮੈਡੀਕਲ ਕੈਂਪ ਲਗਾਇਆ ਜੀ?
ਬਹੁਤ ਜ਼ਿਆਦਾ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਬਹੁਤ ਵਧੀਆ ਚੜ੍ਹਦੀ ਕਲਾ ਜੀ। ਜਿੱਦਾਂ ਕਿਸੇ ਨੂੰ ਸਿੰਘ ਨੂੰ ਜਾ ਕੇ ਉਹਨੂੰ ਕੋਈ ਮਾੜਾ ਢਿੱਲਾ ਮੱਠਾ ਹੁੰਦਾ ਆ, ਆਣ ਕੇ ਜ਼ਰੂਰ ਦਵਾਈ ਲੈ ਸਕਦਾ ਜੀ। ਬਹੁਤ ਵਧੀਆ ਜੀ,
ਬਹੁਤ ਵਧੀਆ। ਅੱਜ ਕਿਵੇਂ ਲੱਗਿਆ ਉਪਰਾਲਾ, ਕਿੱਦਾਂ ਲੱਗਿਆ ਜਿਵੇਂ ਦਵਾਈਆਂ ਦਾ ਕੈਂਪ ਇੱਥੇ ਲਗਾਇਆ ਗਿਆ ਸਿੱਖ ਆਫ ਅਮਰੀਕਾ ਵੱਲੋਂ?
ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਜਿੱਦਣ ਦਾ ਆਇਆ ਵਾਂ, ਕੋਈ ਦਵਾਈਆਂ ਦੇ ਕੈਂਪ ਲਾਇਆ ਹੈ, ਕੋਈ ਲੱਤਾਂ ਬਾਹਾਂ ਮਾਲਸ਼ ਕਰ ਰਿਹਾ, ਸੰਗਤ ਦੀ ਸੇਵਾ ਕਰਦੇ ਜੇ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਤੁਹਾਡੇ ਕੈਂਪ ਦੀ ਬਹੁਤ ਹੀ ਖੁਸ਼ੀ ਹੋਈ ਹੈ। ਮੈਂ ਥੋੜਾ ਜਿਹਾ ਅੱਗੇ ਚੱਲਦਾ ਵਾਂ। ਅਸੀਂ ਸੰਗਤ ਦੀ ਸੇਵਾ ਵਾਸਤੇ ਇੱਥੇ ਆਏ ਆ, ਸੰਗਤ ਦੀ ਸੇਵਾ ਕਰਨ ਵਾਸਤੇ ਅਸੀਂ ਆਏ ਆ। ਗੁਰੂ ਪਿਆਰਿਓ, ਕੋਈ ਚਾਹ ਦਾ ਲੰਗਰ, ਕੋਈ ਪਕੌੜਿਆਂ ਦਾ ਲੰਗਰ, ਕੋਈ ਕਿਉਂਕਿ ਲੰਗਰ ਕੋਈ ਦਾਨੀ ਨਹੀਂ ਲਾਉਂਦਾ। ਲੰਗਰ ਇਹ ਨਹੀਂ ਜਿਹਦੇ ਕੋਲ ਮਾਇਆ ਜ਼ਿਆਦੀ ਉਹ ਲੰਗਰ ਲਾਊਗਾ। ਲੰਗਰ ਵੀਹ ਰੁਪਏ ਤੋਂ ਧੰਨ ਸ੍ਰੀ ਗੁਰੂ ਨਾਨਕ ਦੇ ਪਹਿਲੀ ਪਾਤਸ਼ਾਹ ਤੋਂ ਵੀਹ ਰੁਪਏ ਦਾ ਲੰਗਰ ਤਿਆਰ ਹੋ ਚੱਲਿਆ ਹੈ। ਵੀਹ ਰੁਪਏ ਤੋਂ ਲੰਗਰ ਚਾਲੂ ਹੋਇਆ। ਗੁਰੂ ਪਿਆਰੀ ਸਤ ਸੰਗਤ ਜੀ।
ਹਾਂਜੀ ਅੰਕਲ, ਕੀ ਨਾਮ ਆ ਤੁਹਾਡਾ?
ਪਰਮਜੀਤ ਸਿੰਘ ਜੀ।
ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰ ਤੋਂ ਜੀ।
ਪਹਿਲੀ ਵਾਰ ਆਏ ਹੋ, ਅੱਗੇ ਵੀ ਕਦੀ ਆਏ ਹੋ?
ਬੋਡੀ ਵਾਰ ਆਏ ਜੀ।
ਜੀ, ਅੱਜ ਗੁਰੂ ਦੀ ਨਗਰੀ 'ਚ ਪਹੁੰਚੇ ਹੈਗੇ ਹੋ, ਕੀ ਕਹਿਣਾ ਕੀ ਚਾਹੋਗੇ ਜੀ?
ਆ ਜਿਹੜਾ ਨਾ ਦਵਾਈ ਦਾ ਕੰਮ ਕਰਦੇ ਆ ਜੀ, ਇਹ ਤੇ ਬਹੁਤ ਵੱਡਾ ਪਰਉਪਕਾਰ ਆ ਜੀ, ਕਿਉਂਕਿ ਹਰ ਬੰਦੇ ਨੂੰ, ਕਿਸੇ ਨੂੰ ਬੀਪੀ ਆ, ਕਿਸੇ ਨੂੰ ਦਰਦ ਆ, ਕਿਸੇ ਨੂੰ ਪੀੜ ਆ, ਕਿਸੇ ਨੂੰ ਕੁਛ ਆ, ਇੱਥੇ ਦਵਾਈ ਹੋਰ ਕਿਤੇ ਮਿਲਦੀ ਨਹੀਂ। ਇਹਨਾਂ ਦਾ ਬਹੁਤ ਵੱਡਾ ਪਰਉਪਕਾਰ ਆ, ਬਹੁਤ ਪਰਉਪਕਾਰ ਇਹਨਾਂ ਦਾ ਜੀ। ਹਾਂਜੀ ਜੀ, ਬਹੁਤ ਪਰਉਪਕਾਰ।
ਉਹ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਔਰ ਇਸ ਤਰ੍ਹਾਂ ਦੀ ਲਗਾਤਾਰ ਤੁਹਾਨੂੰ ਅਪਡੇਟ ਦਿਖਾਉਂਦੇ ਰਵਾਂਗੇ, ਜੁੜੇ ਰਹੋ ਅਮੇਜ਼ਿੰਗ ਟੀਵੀ। ਬਾਬਾ ਜੀ, ਸਿੱਖ ਆਫ ਅਮਰੀਕਾ ਮੈਡੀਕਲ ਦਾ ਕੈਂਪ ਲਗਾਇਆ, ਲੋਕ ਰੋਟੀ ਲੰਗਰ ਚਾਹ ਪਾਣੀ ਦਾ ਵੀ ਲਗਾਇਆ, ਉਹਨਾਂ ਨੂੰ ਕੀ ਕਹਿਣਾ ਹੋਗੇ?
ਬਹੁਤ ਥਾਂ ਥਾਂ ਸਾਡੇ ਗੁਰੂ ਦੇ ਚਰਨਾਂ 'ਚ ਲੰਗਰ ਲੱਗੇ ਹੋਏ ਨੇ, ਕਈ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ ਜੀ।
ਤੇ ਪੰਥ ਵੀ ਪਹੁੰਚਿਆ ਹੋਇਆ ਸਾਰਾ, ਨਿਹੰਗ ਸਿੰਘ ਸਾਡੇ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ। ਅੱਜ ਅਸੀਂ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਆ ਤੇ ਆਇਆਂ ਨੂੰ ਜੀ ਆਇਆਂ ਆਖਦੇ ਆ, ਕਿਉਂ ਅੱਜ ਜਿੰਨੇ ਵੀ ਇਸ ਧਰਤੀ ਤੇ ਲੰਗਰ ਲੱਗੇ ਹੋਏ ਨੇ, ਉਹ ਪਰਉਪਕਾਰੀ ਜੀ ਨੇ ਜਿਹੜੇ ਲੰਗਰ ਲਾਉਂਦੇ ਨੇ। ਹਾਂਜੀ, ਆਈਆਂ ਸੰਗਤਾਂ ਨੂੰ ਸਾਂਭਦੇ ਨੇ। ਨਹੀਂ ਇੱਥੇ ਕੋਈ ਸਾਡੇ ਤੇ ਕੋਈ ਇੰਨੀ ਸੰਗਤ ਤਾਂ ਸਾਂਭੀ ਨਹੀਂ ਜਾਣੀ ਸ਼੍ਰੋਮਣੀ ਕਮੇਟੀ ਦੇ। ਇਹ ਤਾਂ ਸੰਗਤ ਦੀ ਕਿਰਪਾ ਹੈਗੀ ਆ। ਸੰਗਤ ਲੰਗਰ ਲਾਉਂਦੀ ਏ, ਸੰਗਤ ਸੰਗਤਾਂ ਨੂੰ ਸਾਂਭਦੀ ਏ। ਉਹ ਵੱਡੇ ਭਾਗਾਂ ਵਾਲੇ ਜਿਹੜੇ ਇਸ ਧਰਤੀ ਤੇ ਆ ਕੇ ਲੰਗਰ ਲਾਉਂਦੇ ਨੇ, ਗੁਰੂ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਦੇਖ ਸਕਦੇ ਹੋ ਬਿਲਕੁਲ ਬੜਾ ਅੱਛਾ ਮੈਸੇਜ ਦਿੱਤਾ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਬਿਲਕੁਲ ਆਪਣਾ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ। ਆਪਾਂ ਹੋਰ ਜਾਣਾ ਬਾਈ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਜੀ, ਕਪੂਰਥਲੇ ਤੋਂ ਆਏ।
ਕਿ- ਕਿਵੇਂ ਲੱਗਦਾ ਇੱਥੇ ਤੁਸੀਂ ਅੱਜ ਪਹੁੰਚੇ ਹੋ ਹੋਲੇ ਮਹੱਲੇ ਦੇ ਉੱਤੇ ਅ, ਗੁਰੂ ਦੀ ਨਗਰੀ ਦੇ ਵਿੱਚ ਜੀ?
ਜੀ, ਬਹੁਤ ਚੰਗਾ ਹੈਗਾ। ਪੂਰੀ ਤਰ੍ਹਾਂ ਭਗਤੀ ਰੰਗ ਦੇ ਵਿੱਚ Anandpur Sahib ਜਿਹੜਾ ਸ਼ਹਿਰ ਆ ਉਹ ਰੰਗਿਆ ਪਿਆ, ਹਰ ਪਾਸੇ ਸਾਨੂੰ ਖਾਲਸਾਈ ਰੰਗ ਨਜ਼ਰ ਆ ਰਿਹਾ। ਉਹ ਦੂਜੇ ਪਾਸੇ ਸੇਵਾਦਾਰਾਂ ਦੀ ਵੀ ਕਮੀ ਨਹੀਂ ਹੈਗੀ, ਕੋਈ ਲ- ਲੰਗਰ ਲਗਾ ਰਿਹਾ, ਕੋਈ ਦਵਾਈਆਂ ਦੇ ਲੰਗਰ ਲਗਾ ਰਿਹਾ, ਕੋਈ ਭੋਜਨ ਦੇ ਲੰਗਰ ਲਗਾ ਰਿਹਾ। ਉਹ ਇਸੇ ਤਰ੍ਹਾਂ ਸਿੱਖ ਆਫ ਅਮਰੀਕਾ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਦਵਾਈਆਂ ਦਾ ਲੰਗਰ ਲਗਾਇਆ ਗਿਆ, ਜਿਹੜਾ ਵੀ ਅੱਜ ਕੱਲ੍ਹ ਇੱਕ ਜ਼ਰੂਰਤ ਬਣ ਚੁੱਕਾ ਜੀ। ਇਹ ਵੀ ਇੱਕ ਲੰਗਰ ਜ਼ਰੂਰੀ ਹੈਗਾ, ਕਿਉਂਕਿ ਕਿਸੇ ਨੂੰ ਕੋਈ ਸਿਰ ਦੁਖਦਾ, ਕਿਸੇ ਦਾ ਕੋਈ ਛੋਟੀ ਮੋਟੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਇੱਕ ਇੱਕ ਟੌਨਿਕ ਦਾ ਕੰਮ ਕਰਦਾ। ਜਦੋਂ ਇਸ ਤਰ੍ਹਾਂ ਦਾ ਲੰਗਰ ਲੱਗਦਾ ਤਾਂ ਇਹ ਇੱਕ ਜ਼ਰੂਰੀ ਚੀਜ਼ ਹੈਗੀ ਆ।
ਜੀ, ਔਰ ਬਾਈ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ ਹੋਗਾ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ?
ਸਿੱਖ ਸੌ ਅਮਰੀਕਾ ਵੱਲੋਂ ਜਿਹੜੇ ਲੰਗਰ ਲਗਾਇਆ ਗਿਆ ਦਵਾਈਆਂ ਦਾ, ਇਹ ਬਹੁਤ ਹੀ ਵਧੀਆ ਉਪਰਾਲਾ, ਕਿਉਂਕਿ ਪਤਾ ਨਹੀਂ ਕਦੋਂ ਕਿਸੇ ਸੰਗਤ ਨੂੰ ਤਕਲੀਫ ਉੱਠ ਜੇ ਕਿਸੇ ਕਿਸਮ ਦੀ ਤੇ ਉਹਦਾ ਮੈਡੀਕਲ ਹੋ ਸਕਦਾ। ਤੇ ਜਿਹੜੇ ਅੱਜ Anandpur Sahib ਦੇ ਵਿੱਚ ਹੋਲੇ ਮਹੱਲੇ ਦਾ ਆਨੰਦ ਵੱਜਿਆ, ਇਹ ਦੁਨੀਆ ਭਰ ਵਿੱਚ ਕਿਤੇ ਵੀ ਨਹੀਂ ਵੱਜ ਸਕਦਾ। ਤੇ ਮੇਰੇ ਵੱਲੋਂ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਹੈ ਕਿ ਹਰ ਸਾਲ ਇਸੇ ਤਰ੍ਹਾਂ ਹੀ ਰੌਣਕਾਂ ਬਣੀਆਂ ਰਹਿਣ ਤੇ ਸਾਡੇ ਸਿੱਖ ਸੌ ਅਮਰੀਕਾ ਵਾਲੇ ਇਹੋ ਜਿਹਾ ਵੱਡਾ ਉਪਰਾਲਾ ਕਰਦੇ ਰਹਿਣ, ਜਿਨ੍ਹਾਂ ਨੇ ਕਿ ਪੰਜਾਬ ਭਰ ਦੇ ਵਿੱਚ ਵੱਡੇ ਵੱਡੇ ਉਪਰਾਲੇ ਕੀਤੇ ਨੇ। ਸਕੂਲਾਂ ਵਿੱਚ ਕਾ- ਕਾਪੀਆਂ, ਕਿਤਾਬਾਂ, ਸਰਦੀਆਂ ਦੇ ਮੁਤਾਬਕ ਵਰਦੀਆਂ ਵੰਡੀਆਂ ਨੇ। ਤੇ ਮੈਂ ਕਹਿੰਦਾ ਵੀ ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ਔਰ ਬਿਲਕੁਲ ਭੱਟੀ ਸਾਹਿਬ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਇਸ ਤਰ੍ਹਾਂ ਦੀ ਹੋਰ ਤੁਹਾਨੂੰ ਅਪਡੇਟਸ ਦਿਖਾਉਂਦੇ ਰਵਾਂਗੇ, ਜੁੜੇ ਰਹੋ ਅਮੇਜ਼ਿੰਗ ਟੀਵੀ। ਔਰ ਦੇਖ ਸਕਦੇ ਹੋ ਬਿਲਕੁਲ ਸੰਗਤਾਂ ਇੱਥੇ ਬੜੀਆਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ। ਹੋਰ ਵੀ ਆਪਾਂ ਅ, ਆਪਣਾ ਮਹਿਲਾਵਾਂ ਨਾਲ ਗੱਲਬਾਤ ਕਰਾਵਾਂਗੇ। ਅ, ਹਾਂਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਆਪਣਾ ਮੈਡੀਕਲ ਦਾ ਕੈਂਪ ਲਗਾਇਆ ਹੈਗਾ ਜੀ?
ਇਹ ਵਧੀਆ ਵਾ ਦੁਨੀਆ ਵਾਸਤੇ ਵੀ ਆਏ ਗਈ ਸੰਗਤ ਨੂੰ ਚਲੋ ਸਪੋਰਟ ਮਿਲਦੀ ਆ ਮਿਲਦੀ ਆ, ਕੋਈ ਦਿੱਕਤ ਨਹੀਂ ਆਉਂਦੀ।
ਜੀ। ਜੀ।
ਹੋਰ ਜਾਣਾ ਵੀ ਜਿਹੜੇ ਕਿਸੇ ਨੂੰ ਦਿੱਕਤ ਆ ਦਵਾਈ ਲੈ ਸਕਦੇ ਆ, ਫ੍ਰੀ ਕੈਂਪ ਲੱਗਾ ਵਾ, ਸਹੂਲਤ ਵਾ ਮਿਲੀ ਹਾਂਜੀ।
ਜੀ। ਉਹ ਬਿਲਕੁਲ ਇਹਨਾਂ ਦਾ ਵੀ ਕਹਿਣਾ ਹੈਗਾ, ਬੜਾ ਅੱਛਾ ਮੈਸੇਜ ਦਿੱਤਾ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਵਾਂਗੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਤੋਂ ਔਰ ਗੱਲਬਾਤ ਕਰਦੇ ਹੈਗੇ ਆ। ਬਾਪੂ ਜੀ, ਕਿੱਥੋਂ ਆਏ ਤੁਸੀਂ?
ਚੱਕ ਭਾਈ ਕੇ ਤੋਂ ਜੀ।
ਬਾਪੂ ਜੀ, ਕਿੱਦਾਂ ਲੱਗਦਾ ਹੈਗਾ ਵਾ ਲੋਕ ਲੰਗਰ ਪਾਣੀ ਲਗਾਉਂਦੇ, ਚਾਹ ਪਾਣੀ ਲਗਾਉਂਦੇ, ਸੇਵਾ, ਇਹ ਦਵਾਈਆਂ ਦੇ ਲੰਗਰ ਸਿੱਖ ਆਫ ਅਮਰੀਕਾ ਲਗਾ ਰਿਹਾ?
ਪੂਰਾ ਸਿਰੇ ਸੱਟ ਬਣਦਾ ਜੀ।
ਸਿਰੇ ਦੇ ਜੀ?
ਹਾਂ, ਪੂਰਾ ਸਿਰੇ।
ਕੀ ਕਹਿਣਾ ਕੀ ਚਾਹੋਗੇ ਜੀ?
ਪੂਰਾ ਸਿਰੇ ਸੱਟ, ਪੂਰਾ ਮੇਨ ਗੁਰੂ ਘਰ ਦਾ ਪੂਰਾ ਮੇਨ ਪੂਰਾ ਵਧੀਆ ਚੱਲ ਰਿਹਾ ਜੀ।
ਜੀ।
ਹਾਂਜੀ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਬਹੁਤ ਵਧੀਆ ਚੱਲਦਾ ਪਿਆ ਹੈਗਾ ਵਾ। ਆਪਾਂ ਹੋਰ ਜਾਣਨ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖ ਸਕਦੇ ਹੋ ਕਿ ਕਿੰਨਾ ਕੁ ਇੱਥੇ ਰਸ਼ ਹੈਗਾ ਵਾ ਗੁਰੂ ਦੀ ਨਗਰੀ ਦੇ ਵਿੱਚ। ਬਿਲਕੁਲ ਤਸਵੀਰਾਂ ਸਾਂਝੀਆਂ ਕਰਾ ਰਹੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਸਨੀ।
ਕਿੱਥੋਂ ਆਏ ਬਾਈ ਜੀ?
ਜਗਰਾਉਂ ਤੋਂ।
ਬਾਈ ਜੀ, ਕਿੱਦਾਂ ਲੱਗਦਾ ਲੋਕ ਆਪਣਾ ਲੰਗਰ ਲਗਾਉਂਦੇ ਆ, ਚਾਹ ਪਾਣੀ ਰੋਟੀ ਦੇ ਇਹ ਲੰਗਰ ਲਗਾਉਂਦੇ, ਪਰ ਕਿਤੇ ਨਾ ਕਿਤੇ ਜਾ ਕੇ ਸਿੱਖ ਆਫ ਅਮਰੀਕਾ ਦਵਾਈਆਂ ਦਾ ਲੰਗਰ ਲਗਾ ਰਿਹਾ?
ਸਭ ਕੁਝ ਫ੍ਰੀ ਆ ਜੀ।
ਕੀ ਕਹਿਣਾ ਕੀ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹਣਾ, ਵੱਧ ਤੋਂ ਵੱਧ ਸੰਗਤ ਆਉਂਦੀ ਆ ਤੇ ਸਾਰੀ ਸੰਗਤਾਂ ਸਰਦਾ ਭਾਵਨਾ ਨਾਲ ਆਉਂਦੀ ਆ ਤੇ ਲੰਗਰ ਪਾਣੀ ਜੋ ਵੀ ਗੁਰੂ ਦੇ ਘਰ ਦਾ ਸਭ ਫ੍ਰੀ ਚੱਲਦਾ ਹੈਗਾ।
ਜੀ ਜੀ ਜੀ
ਵੱਧ ਚੜ ਕੇ ਗੁਰੂ ਸੰਗਤ ਬਣੇ ਜੋ ਮੰਡੀਰ ਹੁੱਲੜਬਾਜੀ ਨਾ ਕਰੇ ਆ ਕੇ, ਸਰਦਾ ਭਾਵਨਾ ਨਾਲ ਮੱਥਾ ਟੇਕੇ ਹਾਂਜੀ।
ਜੀ, ਜੀ ਜੀ। ਔਰ ਬਿਲਕੁਲ ਇਹਨਾਂ ਦਾ ਸਹੀ ਕਹਿਣਾ ਹੈਗਾ ਵਾ। ਦੇਖ ਸਕਦੇ ਹੋ ਕਿ ਕਿੰਨੀਆਂ ਸੰਗਤਾਂ ਇੱਥੇ ਗੁਰੂ ਦੀ ਨਗਰੀ 'ਚ ਪਹੁੰਚੀਆਂ ਹੋਈਆਂ ਨੇ। ਅੱਜ ਦੂਸਰਾ ਦਿਨ ਹੈਗਾ, ਕੱਲ ਸਾਡਾ ਪਹਿਲਾ ਦਿਨ ਸੀ, ਅੱਜ ਸਾਡਾ ਦੂਜਾ ਦਿਨ ਹੈਗਾ ਵਾ, ਪਰ ਕਿਤੇ ਨਾ ਕਿਤੇ ਜਾ ਕੇ ਉਹ ਸਿੱਖ ਆਫ ਅਮਰੀਕਾ ਬੜੇ ਅੱਛੇ ਅੱਛੇ ਉਪਰਾਲੇ ਕਰਦਾ ਆ ਰਿਹਾ ਹੈਗਾ ਵਾ। ਵੀਰਾ ਵੀ ਦਿਖਾ ਰਹੇ ਹੈਗੇ ਆ ਸਿੱਖ ਆਫ ਅਮਰੀਕਾ ਦੇ, ਦੇਖੋ ਕਿੰਨਾ ਰਸ਼ ਲੱਗਿਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਲੋਕ ਬੜੀ ਦੂਰੋਂ ਦੂਰੋਂ ਆਏ ਹੈਗੇ ਨੇ, ਉਹ ਦੇਖਦੇ ਹੈਗੇ ਆ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਕੀ ਕਹਿੰਦੇ। ਬਿਲਕੁਲ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਬਾਈ ਜੀ ਤੁਸੀਂ?
ਅ, ਪ੍ਰਦੀਪ ਸਿੰਘ, ਮਾਛੀਵਾੜਾ ਸਾਹਿਬ ਤੋਂ ਜੀ।
ਕਿ ਮਾਛੀਵਾੜਾ ਤੋਂ ਆਏ?
ਹਾਂਜੀ।
ਪਹਿਲੀ ਵਾਰ ਆਏ ਹੋ, ਅੱਗੇ ਵੀ ਕਦੀ ਆਏ ਹੋ?
ਨਹੀਂ, ਅੱਗੇ ਵੀ ਆਉਂਦੇ ਆ।
ਕਿੱਦਾਂ ਲੱਗਦਾ ਪਿਆ ਅੱਜ Anandpur Sahib ਆ ਕੇ, ਹੋਲੇ ਮਹੱਲੇ ਦੇ ਉੱਤੇ ਆ ਕੇ?
ਬਹੁਤ ਵਧੀਆ ਜੀ, ਬਹੁਤ ਆਨੰਦ, ਬਹੁਤ ਬਹੁਤ ਆਨੰਦ ਆ ਜੀ, ਬਹੁਤ ਆਨੰਦ।
ਕੀ ਕਹਿਣਾ, ਮੈਸੇਜ ਕੀ ਦੇਣਾ, ਕੀ ਕਹਿਣਾ ਚਾਹੋਗੇ ਜੀ?
ਮੈਸੇਜ ਇਹੀ ਦੇਣਾ ਚਾਹੁੰਦੇ ਆ ਕਿ ਆਪਾਂ ਜਿੱਦਾਂ ਨੌਜਵਾਨ ਪੀੜ੍ਹੀ ਆ, ਦਾੜੀ ਕੇਸ ਕੱਟੇ ਹੋਏ ਆ, ਮੈਂ ਖੁਦ ਕੱਟੇ ਹੋਏ ਆ ਤੇ ਮੈਂ ਵੀ ਆਇਆ ਹੋਣਾ, ਹੁਣ ਮਨ ਤਾਂ ਬਣਿਆ ਹੋਇਆ ਅੰਮ੍ਰਿਤ ਛਕਣ ਦਾ, ਬਾਕੀ ਦੇਖਦੇ ਆ ਕੀ ਮਾਲਕ ਨੂੰ ਮਨਜ਼ੂਰ ਆ।
ਜੀ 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 ਜੀ।
ਹਾਂਜੀ।
ਤੇ ਅੱਜ ਦੇ ਯੂਥ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ
ਨਸ਼ੇ ਪੱਤੇ ਕਰਦੇ ਆ ਜੀ, ਛੱਡ ਕੇ ਬਸ ਗੁਰੂ ਤੇ ਲੜ ਲੱਗਣਾ ਚਾਹੀਦਾ ਜੀ।
ਜੀ?
ਹਾਂਜੀ।
ਤੇ ਉਹ ਸਿੱਖ ਆਫ ਅਮਰੀਕਾ ਇੱਥੇ ਲੰਗਰ ਲਗਾ ਰਿਹਾ ਦਵਾਈਆਂ ਦਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜੀ।
ਜੀ ਜੀ।
ਹਾਂਜੀ।
ਦੇਖ ਸਕਦੇ ਹੋ ਬਿਲਕੁਲ ਤੁਸੀਂ, ਇਹਨਾਂ ਦਾ ਕਹਿਣਾ ਹੈ ਕਿ ਬਹੁਤ ਬਹੁਤ ਧੰਨਵਾਦ ਹੈਗਾ। ਆਪਾਂ ਹੋਰ ਜਾਣਨ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਵੇਂ ਲੱਗਦਾ ਅੱਜ ਇੱਥੇ ਪਹੁੰਚੇ ਹੈਗੇ ਤੁਸੀਂ?
ਬਹੁਤ ਵਧੀਆ ਆਨੰਦ ਆ ਜੀ। ਜਿਹੜੇ ਸਰੀਰਕ ਰੋਗ ਹੈਗੇ ਆ, ਉਹਨਾਂ ਦੇ ਨਿਵਾਰਨ ਦੇ ਲਈ ਅੱਠਵੇਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਦਵਾਖਾਨੇ ਚਲਾਏ ਸੀ ਅਤੇ ਇਹ ਗੁਰੂ ਦੇ ਸਿੱਖਾਂ ਨੇ ਉਸੇ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਇੱਥੇ ਜਿਹੜੇ ਇਹ ਦਵਾਵਾਂ ਦੇ ਵੀ ਪ੍ਰਬੰਧ ਕੀਤੇ ਹੋਏ ਆ ਅਤੇ ਸੰਗਤਾਂ ਨੂੰ ਕੋਈ ਜੇ ਸਰੀਰਕ ਤੌਰ 'ਤੇ ਕੋਈ ਦੁੱਖ ਤਕਲੀਫ ਹੈਗੀ ਆ ਤਾਂ ਉਹ ਸੰਗਤਾਂ ਇੱਥੇ ਫਰੀ ਦੇ ਵਿੱਚ ਸੇਵਾ ਦੇ ਵਿੱਚ ਆਪਣੇ ਜਿਹੜੇ ਹੈਗੇ ਆ ਸਰੀਰਕ ਰੋਗ ਵੀ ਉਹ ਦੂਰ ਹੋ ਰਹੇ ਆ।
ਜੀ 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 ਜੀ।
ਸੋ ਇਸ ਕਰਕੇ ਜਿਹੜੀ ਇਹ ਅਮੈ ਸਿੱਖ ਆਫ ਅਮਰੀਕਾ ਇਹਨਾਂ ਦੀ ਸੰਸਥਾ ਇਹਨਾਂ ਬਹੁਤ ਹੀ ਵਧਾਈ ਦੇ ਪਾਤਰ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਔਰ ਆਪਾਂ ਡਾਕਟਰ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਜਿਹੜੇ ਜਿਹੜੀ ਸੇਵਾ ਕਰਦੇ ਆ ਰਹੇ ਹੈਗੇ ਨੇ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਿੱਖਸ ਆਫ ਅਮਰੀਕਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਹਰ ਸਾਲ ਇਹ ਮੌਕਾ ਦਿੰਦੇ ਆ ਵੀ ਲੋਕਾਂ ਦੀ ਸੇਵਾ ਕਰੀਏ, ਅਸੀਂ ਦਵਾਈਆਂ ਫ੍ਰੀ ਵੰਡੀਏ। ਇੱਥੇ ਕੱਲ੍ਹ ਤੋਂ ਅੱਜ ਦੇ ਵਿੱਚ ਹਜ਼ਾਰਾਂ ਪੇਸ਼ੈਂਟ ਆ ਚੁੱਕੇ ਆ, ਜਿਨ੍ਹਾਂ ਨੂੰ ਅਸੀਂ ਫ੍ਰੀ ਆਫ ਕਾਸਟ ਦਵਾਈਆਂ ਦੇ ਰਹੇ ਹਾਂ।
ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰੂੰਗਾ ਕਿ ਕੱਲ ਪਹਿਲਾ ਦਿਨ ਹੈਗਾ ਸੀ, ਅੱਜ ਦੂਜਾ ਦਿਨ ਹੈਗਾ, ਔਰ ਇਹ ਦਵਾਈਆਂ ਦਾ ਲੰਗਰ ਕਿੰਨੀ ਦੇਰ ਤੱਕ ਲੱਗਦਾ ਲੱਗਦਾ ਰਹੂਗਾ ਜੀ?
ਇਹ ਤਾਂ ਜੀ ਦੇਖੋ, ਜਦ ਤਾਈਂ ਪੇਸ਼ੈਂਟ ਆਈ, ਮਰੀਜ਼ ਆਈ ਜਾਂਦੇ। ਕੱਲ੍ਹ ਦੇ ਵੀ ਅਸੀਂ ਰਾਤ ਤੱਕ ਬੈਠੇ ਰਹੇ ਹਾਂ, ਅੱਜ ਸਵੇਰ ਦੇ ਲੱਗੇ ਹਾਂ, ਸੱਤ ਵਜੇ ਦੇ ਲੱਗੇ ਹਾਂ, ਹੁਣ ਰਾਤ ਤੱਕ ਜਦ ਤਾਈਂ ਮਰੀਜ਼ ਆਈ ਜਾਣਗੇ ਅਸੀਂ ਲੱਗੇ ਰਵਾਂਗੇ ਜੀ।
ਤੇ ਬੜਾ ਅੱਛਾ ਮੈਸੇਜ ਦਿੱਤਾ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਔਰ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਬੜੀਆਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ ਔਰ ਪੂਰਾ ਪੂਰਾ ਰਸ਼ ਹੈਗਾ ਇਸ ਟਾਈਮ। ਸਿੱਖ ਆਫ ਅਮਰੀਕਾ ਨੇ ਬੜੇ ਅੱਛੇ ਉਪਰਾਲੇ ਚੰਗੇ ਕੀਤੇ ਹੈਗੇ ਨੇ ਔਰ ਆਪਣਾ ਅੱਜ ਦੂਜਾ ਦਿਨ ਹੈਗਾ ਵਾ ਮੈਡੀਕਲ ਕੈਂਪ ਦਾ ਔਰ ਤਿੰਨ ਸਾਲ ਹੋ ਗਏ ਆ ਇਹ ਮੈਡੀਕਲ ਕੈਂਪ ਲਗਾਉਂਦੇ ਨੂੰ। ਔਰ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖਦੇ ਪਏ ਆ ਔਰ ਇਸ ਤਰ੍ਹਾਂ ਹੀ ਤੁਹਾਨੂੰ ਅਪਡੇਟਸ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਦੇ ਉੱਤੇ।